ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾ, ਅੱਜ ਜਿਹੜੀ ਵੀਡੀਓ ਆ ਤੁਹਾਡੇ ਵਾਸਤੇ ਪੰਜ ਕੱਟਾਂ ਦੀ ਵੀਡੀਓ ਸਾਂਝੀ ਕਰਨੀ ਹੈਗੀ। ਜਿਵੇਂ ਦੇਖ ਸਕਦੇ ਹੋ ਕੱਟਾਂ ਦੀ ਤੁਸੀਂ, ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਇਹਦੇ ਕੱਟੀ ਮਿਲੂਗੀ ਜੀ, ਤਕਰੀਬਨ ਟੀਕਾ ਭਰਨ ਦੇ ਕਾਬਲ ਹੈ। ਸਿੰਗਾਂ ਤੋਂ ਮੀਣੀ ਕੱਟੀ ਆ, ਸਿੰਗੇ ਕੱਟੀ ਦੇ ਹਿਲਦੇ ਨੇਗੇ ਤੇ ਬਣਤਰ ਦੇਖ ਸਕਦੇ ਹੋ ਕੱਟੀ ਦੀ, ਕੱਦ ਕਾਠ ਬਹੁਤ ਚੰਗਾ ਗਾ, ਸੰਭੀ ਪਲੀ ਆ। ਇਧਰ ਜਿਵੇਂ ਨੀਲੀ ਰਾਵੀ ਨਸਲ ਦੇ ਵਿੱਚ ਝੋਟੀ ਆ ਗਈ, ਠੀਕ ਹੈ ਜੀ। ਤਿੰਨ ਨੰਬਰ ਤੇ ਇਹ ਵੀ ਤੁਹਾਨੂੰ ਨੀਲੀ ਰਾਵੀ ਨਸਲ ਦੀ ਮਿਲੂਗੀ ਤੇ ਇਹਦੇ ਦੋ ਤੁਹਾਨੂੰ ਛੋਟੇ ਬੱਚੇ ਮਿਲ ਜਾਣਗੇ, ਤਕਰੀਬਨ ਜਿਵੇਂ 7-8 ਮਹੀਨੇ ਲਗਭਗ ਆਪਾਂ ਕਹਿ ਸਕਦੇ ਹਾਂਗੇ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਵੀ ਕਿੰਨੀ ਕਿੰਨੀ ਉਮਰ ਦੀ ਆ। ਸੋ ਉਸ ਤੋਂ ਪਹਿਲਾਂ ਬੇਨਤੀ ਹੈ, ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਮੈਥੋਂ ਕੋਈ ਵੀਡੀਓ ਨੇ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ?
ਠੀਕ ਆ ਜੀ। ਨਾਮ ਤੇ ਪਿੰਡ ਬੋਲ ਦੀ ਆਪਣਾ।
ਨਾਮ ਆਪਣਾ ਵੀਰੇ ਜਗਸੀਰ ਆ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਆਪਣਾ ਫੋਨ ਨੰਬਰ ਆ 97791 59511 ਬਾਈ।
ਤਪੇ ਤੋਂ ਕਿੰਨੀ ਕੁ ਦੂਰ ਆਪਣਾ ਪਿੰਡ?
ਤਪੇ ਤੋਂ ਆਪਣਾ 3 ਤੋਂ 4 ਕਿਲੋਮੀਟਰ ਦੂਰੀ ਤੇ ਪਿੰਡ ਆ ਬਈ।
ਤਪੇ ਤੋਂ
ਪਹਿਲੇ ਅੱਡੇ ਤੇ ਘੁਣਸ ਵਾਲੇ ਕੱਚੇ ਰਾਹ ਤੇ ਆਪਣਾ ਘਰ ਹੈਗਾ।
ਮਹਿਤਾ ਪਿੰਡ ਹੈ।
ਮਹਿਤਾ ਪਿੰਡ।
ਪਹਿਲੇ ਨੰਬਰ ਆਪਾਂ ਸਟਾਰਟ ਕਰ ਲਈਏ ਨਾ, ਜਿਵੇਂ ਸਿਰ ਵਾਲੀ ਕੱਟੀ ਨਰਾਲੀ ਕਰ ਲਓ ਪਿੱਛੇ ਕਰਕੇ।
ਹਾਂਜੀ।
ਜਿਵੇਂ ਪਹਿਲੇ ਨੰਬਰ ਤੇ ਕੱਟੀ ਹੈ ਨਾ ਵੀਰੇ, ਕਿੰਨੀ ਕੁ ਉਮਰ ਦੀ ਲਗਭਗ ਜੀ?
8 ਮਹੀਨੇ ਵੀਰੇ।
8 ਕਿੰਨੀ ਉਮਰ ਹੈ?
8 ਹੀ ਇਹਦੀ ਹੈ।
ਠੀਕ ਹੈ, ਮਾੜਾ ਪਿੱਛੇ ਨੋਟ ਦਿਖਾ ਦਈਏ ਆਪਾਂ। ਤੇ ਇਹਨਾਂ ਦਾ ਮਾਂ ਪਿਓ ਤਾਂ ਕੁਝ ਨਹੀਂ ਪਤਾ ਆਪਾਂ ਨੂੰ ਨਾ ਵੀਰੇ।
ਇਹ ਤਾਂ ਵੀਰੇ ਯਾਰ ਤੈਨੂੰ ਮੈਂ ਦੱਸਾਂ ਯਾਰ, ਆਪਾਂ ਬੰਦੇ ਹੈਗੇ ਆ ਹੋਰ ਹਿਸਾਬ ਦੇ, ਆਪਾਂ ਵਪਾਰੀ ਟਾਈਮ ਨਹੀਂ ਗੇ। ਇਹਦਾ ਨਾ ਕੋਈ ਬੰਦਾ ਕੱਟੇ ਵਾਲਿਆਂ ਨੂੰ ਦਿੰਦਾ ਸੀ। ਆਪਾਂ ਤਾਂ ਉਹ ਕੰਮ ਨਾਲ ਕਰਦੇ ਨੇ ਵੀ ਆਪਾਂ ਕਹਿੰਦੇ ਆ ਕਿਸੇ ਨੂੰ ਸਾਹਮਣੇ ਵਾਲੇ ਨੂੰ ਪੈਸੇ ਦੀ ਜ਼ਰੂਰ ਵੀ ਠੀਕ ਰੇਟ ਵਾਲੀਆਂ ਹਨਾ ਯਾਰ, ਹਰ ਇੱਕ ਤਰ੍ਹਾਂ ਦਾ ਗਾਹਕ ਹੁੰਦਾ ਗਾ।
ਇਹ ਤਾਂ ਫਿਰ ਛੋਟੇ ਮੁੱਲ 'ਚ ਹੀ ਹੋਣਗੇ ਤਾਂ,
ਇਹ ਛੋਟੇ ਮੁੱਲ 'ਚ ਹੀ ਮਿਲਣਗੀਆਂ ਵੀਰੇ।
ਕੱਟਾਂ ਦੇ ਮੁੱਲ 'ਚ ਤਾਂ।
ਹਾਂ।
ਠੀਕ ਆ। ਜੇ ਪਹਿਲੇ ਨੰਬਰ ਤੇ 8 ਮਹੀਨੇ ਦੀ ਉਮਰ ਕੱਟੀ ਦੀ ਤੇ ਥਣ ਚਾਰ ਚਾਰ ਹੀ ਇਹਨਾਂ ਦੇ।
ਹਾਂਜੀ। ਹਾਂ ਹਾਂ।
ਚਲੋ ਬਾਲ ਜੇ ਹੋਣਗੇ ਦਿਸਣੇ ਥਣ ਤਾਂ, ਵੈਸੇ ਹੁਣ ਦੇਖੋਗੇ ਚਾਰ ਚਾਰ ਹੈ।
ਹਾਂਜੀ।
ਠੀਕ ਆ। ਜੇ 2 ਨੰਬਰ ਤੇ ਕੱਟੀ ਹੈ ਵੀਰੇ, ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀ ਬਈ 8-9 ਮਹੀਨੇ ਦੀ ਆ।
ਨਰਾਲੀ ਜੀ ਕੱਢੀ ਉਹਨੂੰ ਖਿੱਚ ਕੇ ਪਿੱਛੇ ਤੋਂ ਦੇਖੀ, ਇਹ ਤਾਂ ਕਰੰਟ ਕੱਢਦੇ ਆ ਪੂਰਾ ਨਾ। 8 ਮਹੀਨੇ ਦੀ ਇਹ ਕੱਟੀ ਆ। ਦੋ ਕੱਟੀਆਂ ਬਾਈ ਕੋਲੇ 8-8 ਮਹੀਨੇ, ਜਿਵੇਂ 7-8 ਮਹੀਨੇ ਆਪਾਂ ਲਗਭਗ ਕਹਿ ਸਕਦੇ ਹਾਂ। ਛੋਟਾ ਸਾਂਭਣ ਵਾਲਾ ਕੱਟੀਆਂ ਨੇ, ਜੇ ਕੋਈ ਭਰਾ ਸਾਂਭਣ ਦਾ ਸ਼ੌਕੀਨ ਹੋਇਆ ਤੇ ਇਹਨਾਂ ਛੋਟੇ ਮੁੱਲ ਦੇ ਕੱਟੀਆਂ ਦੋ ਇਹ ਨੇਗੀਆਂ। ਤੇ ਹਾਂਜੀ
ਇਹਨਾਂ ਨਾਲੋਂ ਤਾਂ ਨਾ ਜ਼ਿਆਦਾ ਇਹਨਾਂ ਦੇ ਤਾਂ ਕੱਲ ਗਾਰਾ ਹੀ ਚੜਿਆ ਪਿਆ ਸੀ।
ਅੱਛਾ, ਨਵਾ ਨੂੰ ਅੱਜ ਦਿਸਣ ਲੱਗੀਆਂ।
ਯਾਰ ਨਹਾਰ ਮੂੰਹ ਅੱਜ ਵਧੀਆ ਵਧੀਆ। ਹਾਂਜੀ।
ਠੀਕ ਆ। ਤੇ ਅੱਗੇ ਵੀਰੇ ਜਿਵੇਂ 3 ਨੰਬਰ ਤੇ ਕੱਟੀ ਹੈਗੀ ਨਾ ਆਪਣੇ ਕੋਲੇ, ਨੀਲੀ ਰਾਵੀ ਨਸਲ ਚ ਆ ਗਈ ਨਾ।
ਹਾਂਜੀ ਸਰ। ਹਾਂਜੀ ਹਾਂਜੀ ਵੀਰੇ।
ਤੇ ਕਿੰਨੀ ਕੁ ਉਮਰ ਦੀ ਆ?
ਸਾਲ ਦੀ ਵੀਰੇ।
1 ਸਾਲ। ਤੋਰ ਕੇ ਦਿਖਾ ਦਈਏ ਫਿਰ ਆਪਾਂ ਕੱਟੀ।
ਹਾਂਜੀ ਵੀਰੇ।
ਤਕਰੀਬਨ ਇੱਥੋਂ ਸੀ ਦਿੱਲੀ ਟੇਢੇ ਕੱਟ ਦੇ ਵਿੱਚ ਬੱਗੀ ਮੁੱਛ ਹੈ, ਅੱਖਾਂ ਦੋਨੇ ਐਨ ਨੀਲੀਆਂ, ਐਨ ਇਹ ਮਾੜੀ ਮੋਟੀ ਕਮੰਡਲੀ ਆਪਾਂ ਕਹਿ ਦਈਏ। ਵਿੱਚ ਹੀ ਤੋਰ ਲੈ ਵੀਰੇ ਨਾ ਬਰਾਂਡੇ ਚ।
ਹਾਂਜੀ ਹਾਂਜੀ।
ਲਓ ਦੇਖੋ ਜੀ, ਸਾਲ ਕੁ ਦੀ ਉਮਰ, ਐਂ ਘੁਮਾ ਲਓ ਬਸ। ਤੋਰਨ ਦਾ ਮਕਸਦ ਹੁੰਦਾ ਵੀ ਕੋਈ ਪੈਰ 'ਚ ਲੰਗ ਲੁੰਗ ਨਾ ਹੋਵੇ। ਮਗਰਲੇ ਪੈਰਾਂ ਦਾ ਨਿਸ਼ਾਨ ਹੈਗਾ, ਮੂਹਰਲੇ ਪੈਰਾਂ ਤੇ ਬਿਲਕੁਲ ਐ ਮੰਨ ਲਓ ਵੀ ਨਹੁੰਆਂ ਜਿਹੇ ਨਿਸ਼ਾਨ ਨੇਗੇ। ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਇੱਥੋਂ।
ਐਸਾ ਦਿਖਾ ਦੇਣਾ ਤੁਹਾਨੂੰ ਮੈਂ। ਇਹ ਇੱਥੋਂ ਤੁਸੀਂ ਆਹ ਪੈਰ ਤੇ ਨਿਸ਼ਾਨ ਚੈੱਕ ਕਰ ਲਓ ਜੀ, ਇਧਰੋਂ ਆਹ ਪੈਰ ਤੇ ਚੈੱਕ ਕਰ ਲਓ, ਚਾਰੇ ਪੈਰਾਂ ਦੇ ਜਿਹੜੀ ਨਿਸ਼ਾਨ ਹੈਗੇ ਨੇਗੇ। ਬਾਕੀ ਇੱਥੋਂ ਤੁਸੀਂ ਇਹਨੂੰ ਜਿਹੜੀ ਕੱਟੀ ਦੀ ਥਣਾਂ ਦੀ ਬਣਤਰ ਆ, ਉਹ ਚੈੱਕ ਕਰ ਲਓ। ਚਾਰ ਥਣ ਹੈ, ਪੰਜਵੀਂ ਛੇਵੀਂ ਫੋੜ ਛਾਂ ਬਿਲਕੁਲ ਨਹੀਂ ਗੀ। ਇੱਥੋਂ ਪਿੱਠ ਪੁੱਠ ਦੀ ਬਣਤਰ ਚੈੱਕ ਕਰ ਲਓ, ਵਧੀਆ ਸੰਭੀ ਭਲੀ ਕੱਟੀ ਆ। ਇਹਦਾ ਵੀ ਨਹੀਂ ਪਤਾ ਵੀਰੇ ਵੀ ਮਾਂ ਪਿਓ ਕਿਹੜਾ ਦਾ ਕੁਝ ਵੀ?
ਨਹੀਂ ਵੀਰੇ।
ਠੀਕ ਆ, ਲੈਤੀ ਹੈ ਵੀਰ ਦੀ ਤੇ ਸਾਲਕ ਦੀ ਕੱਟੀ ਆ। ਮੁੱਲ ਜਿਹੜਾ ਇਹਨਾਂ ਦਾ ਸਾਰਾ ਫੋਨ ਤੇ ਹੋ ਜਾਊਗਾ।
ਹਾਂਜੀ।
ਅੱਗੇ ਅੱਗੇ ਜਿਵੇਂ ਵੀਰੇ 4 ਨੰਬਰ ਤੇ ਨਾ ਕੱਟੀ।
ਹਾਂਜੀ।
ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ 1.5 ਸਾਲ ਵੀਰੇ।
ਫੇਸ ਦਿਖਾਇਓ ਬਈ।
ਫੇਸ ਦੇਖ ਵੀਰੇ ਕਿੰਨਾ ਸੋਹਣਾ।
ਲਓ ਦੇਖੋ ਜੀ, ਫੇਸ ਕੱਟ ਦੇ ਲਓ ਕੱਟੀ ਦਾ, ਸਿੰਗ ਸੁੰਗ ਮੋੜਦੀ ਆਉਂਦੀ ਹੈਗੀ। 1.5 ਸਾਲ ਦੀ ਉਮਰ ਹੈ। ਤੋਰ ਕੇ ਦਿਖਾ ਦੇ ਵੀਰੇ। ਤੇ ਮਗਰਲੇ ਪੈਰਾਂ ਤੇ ਸੋਹਣਾ ਨਿਸ਼ਾਨ ਹੈ, ਮੂਹਰਲੇ ਪੈਰਾਂ ਤੇ ਇਹਦੀ ਵੀ ਮਤਲਬ ਵੀ ਨਾ ਮਾਤਰ ਵਾਲਾ ਕੰਮ ਹੀ ਹੈਗਾ। ਤਕਰੀਬਨ ਮਗਰਲੇ ਦੋ ਪੈਰਾਂ ਦਾ ਨਿਸ਼ਾਨ ਵੱਧਾ ਕੱਟੀ ਦੇ।
ਪੂਰੀ ਚੰਗੀ ਆ ਬਾਈ, ਮਾਦਰੀ ਗੋਡੀ ਦੀ ਆ, ਜਿਵੇਂ ਨੀਲੀ ਰਾਵੀ ਹੁੰਦੀ ਆ।
ਹਾਂ, ਹੈ ਮਧਰੀ ਗੋਡੀ, ਤਿੰਨ ਪੈਰਾਂ ਦੇ ਨਿਸ਼ਾਨ ਤਾਂ ਹੈਗੀ ਹੈਗਾ ਨਾ।
ਹਾਂਜੀ ਹਾਂਜੀ।
ਹਾਂ, ਲਓ ਦੇਖੋ ਫੇਸ ਕੁਆਲਿਟੀ ਚੈੱਕ ਕਰ।
ਸਿੰਘ ਦੇਖ ਬਾਈ। ਫੇਸ ਦੇਖ।
ਹਾਂ, ਇੱਥੇ ਦੇਖੋ। ਇੱਥੇ ਰੋਕ ਰੱਖੋ। ਤੇ ਇਧਰਲੇ ਪੈਰ ਤੇ ਚਿੱਟਾ ਨਿਸ਼ਾਨ ਹੈਗਾ ਤੇ ਚੌਥੇ ਪੈਰ ਤੇ ਨਾਰਮਲ ਜਿਹਾ ਹੈਗਾ।
ਹਾਂ।
ਠੀਕ ਆ ਵੀਰੇ, ਮੋੜ ਲਓ। 1.5 ਸਾਲ ਦੀ ਕੱਟੀ ਆ ਤੇ ਰੰਗ ਵੰਨ, ਕੱਦ ਕਾਠ, ਵਜਨ ਨਾਰਮਲ ਆ ਗਿਆ ਤਾਂ। ਤੇ ਇੱਥੋਂ ਤੁਸੀਂ ਪਿੱਛੋਂ ਕੱਟੀ ਦੀ ਬਣਤਰ ਚੈੱਕ ਕਰ ਲਓ ਨਾ, ਰਾਜੀ ਰੂਜੀ ਵਧੀਆ ਗਈ, ਮਧਰੀ ਗੋਡੀ ਚ ਆ ਗਈ। ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਚੈੱਕ ਕਰਾ ਦੇਣਾ, ਚਾਰ ਥਣ ਹੈ, ਪੰਜਵੀਂ ਛੇਵੀਂ ਫੋਰ ਛਾਂ ਬਿਲਕੁਲ ਨਹੀਂ ਹੈਗੀ। ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ ਕੱਟੀ ਦੀ। ਇਹ ਹੈਗੀ 4 ਨੰਬਰ ਕੱਟੀ, 1.5 ਸਾਲ ਦੀ ਨਾ। ਅੱਗੇ ਆ ਗਈ ਜਿਵੇਂ 5 ਨੰਬਰ ਕੱਟੀ ਵੀਰੇ ਨਾ।
ਹਾਂਜੀ।
ਇਹਦਾ ਤਕਰੀਬਨ ਝੋਟੀ ਬਣੀ ਵੀ ਹੈ ਤਾਂ ਨਾ।
ਹਾਂ ਵੀਰੇ, ਤਾਂ ਸੇਵਾ ਚ ਆਈ ਵੀ ਆ ਝੋਟੀ ਦਾ।
ਇਹਦਾ ਵਧੀਆ ਸ਼ੌਂਕ ਵਾਲੇ ਘਰੋਂ ਆਈ ਵੀ ਹੈ ਨਾ।
ਹਾਂ ਵੀਰੇ।
ਸਿੰਗਾਂ ਤੋਂ ਮੀਣੀ ਆ ਗਈ ਨਾ ਵੀਰੇ?
ਮੀਣੀ ਵੀਰੇ।
ਸਿੰਗ ਤਾਂ ਹਿਲਦੇ ਨਾ ਵੀਰੇ ਦੇ?
ਇਹ ਹੱਲਣ ਹੁੱਲਣ ਤਾਂ ਸਿੱਧੇ ਮੀਣੀ ਆ ਜੀ। ਹੁਣ ਜਿਵੇਂ ਅਗਲਾ ਮਾੜੇ ਮੋਟੇ ਸਿੰਗ ਹੁੰਦੇ ਨੇ, ਅਗਲਾ ਸਿੰਗ ਹਲਦੇ, ਮੀਣੀ ਆ। ਇਹਦਾ ਪ੍ਰੋਪਰ ਮੀਣੀ ਆ ਦੇਖ।
ਹਾਂ, ਜਮਾਂ ਨਾਲ ਜੋੜੀ ਬੈਠੀ ਆ। ਪਹਿਲਾਂ ਥਣ ਦਿਖਾ ਦਈਏ।
ਹਾਂ, ਅਗਲਾ ਕਹਿੰਦਾ ਬਾਈ ਦੇਖੀ ਸਿੰਘ ਹਲਦੇ ਆ।
ਇੱਥੇ ਰੋਕਿਓ ਬਈ ਇੱਕ ਮਿੰਟ, ਥਣ ਦਿਖਾ ਦੀ ਕੱਟੀ ਦੇ, ਥਣ ਦੇਖੋ ਜੀ ਕਿੰਨੇ ਸੋਹਣੇ।
ਠੰਡੀ ਸੀਲ ਬਹੁਤ ਆ।
ਥਣ ਵੀ ਬਹੁਤ ਸੋਹਣੇ ਆ ਕੱਟੀ ਦੇ। ਤੇ ਇੱਥੋਂ ਤੁਸੀਂ ਖੜੀ ਪਿੱਛੇ ਨੂੰ, ਇੱਥੋਂ ਤੁਹਾਨੂੰ ਦਿਖਾਉਣਾ ਮੈਂ। ਦੇਖੋ ਜੀ, ਸੰਭੀ ਭਲੀ, ਕੱਦ ਕਾਠ ਪੂਰਾ ਹੈ। ਤੋਰ ਕੇ ਦਿਖਾ ਬਾਈ ਫਿਰ। ਕਿੰਨੀ ਕੁ ਉਮਰ ਦੀ ਲਗਭਗ ਜੇ?
1.5 ਸਾਲ ਵੀਰੇ।
1.5 ਸਾਲ ਦੀ ਹੈਗੀ।
ਹਾਂਜੀ।
ਡੇਢ ਤੋਂ ਮਹੀਨਾ ਵੀ ਉੱਤੇ ਵੀ ਹੌਲੀ ਤੋਰ ਲਿਓ ਵੀਰੇ, ਉੱਤੇ ਵੀ ਹੋ ਸਕਦੀ ਹੈਗੀ, ਘੱਟ ਵੱਧ ਵੀ ਹੋ ਸਕਦੀ ਹੈਗੀ।
ਹਾਂ।
ਤੇ ਲੈਰੇ ਦੀ ਥੋੜੀ ਔਲ ਮੰਨਦੀ ਹੈ ਨਾ।
ਹਾਂਜੀ।
ਲਓ ਜੀ, ਦੇਖ ਸਕਦੇ ਹੋ, ਇਹ ਹੈਗੀ ਕੱਟੀ ਮੀਣੀ, ਥੋੜੀ ਜਿਹੀ ਧਲਿਆਰੇ ਦੀ ਔਲ ਬਣਦੀ ਆ। ਇੱਥੋਂ ਦੀ ਪਿੱਛੋਂ ਕੱਟੀ ਦੇਖ ਸਕਦੇ ਹੋਗੇ, ਇੱਥੋਂ ਸਿੰਗਾਂ ਦੀ ਬਣਤਰ ਚੈੱਕ ਕਰ ਲਓ। ਠੀਕ ਹੈ, ਇਹ ਮੁੱਲ ਵੀਰੇ ਸਾਰਿਆਂ ਦਾ ਫਿਰ ਫੋਨ ਤੇ ਹੋਊਗਾ?
ਹਾਂਜੀ ਹਾਂਜੀ ਵੀਰੇ।
ਇਹ ਕੱਟੀ ਦਾ ਪਤਾ ਆਪਾਂ ਨੂੰ ਮੀਣੀ ਦਾ ਵੀ ਕਿਵੇਂ, ਮਤਲਬ ਕਿਸੇ ਮਾਂ ਪਿਓ ਦਾ ਦੁੱਧ ਦਾ ਰਿਕਾਰਡ ਕਿ ਇਹ ਨਹੀਂ ਪਤਾ?
ਇਹ ਵੀਰੇ ਆਪਾਂ ਤਾਂ ਲੈਣੀ ਆ ਯਾਰ, ਤੈਨੂੰ ਮੈਂ ਦੱਸਾਂ ਮੈਂ ਝੂਠ ਜਿਵੇਂ ਮਰਜ਼ੀ ਬੋਲਾਂ।
ਠੀਕ ਹੈ ਜੀ, ਉਹੀ ਵਾਰ-ਵਾਰ ਉਹੀ ਗੱਲ ਆ ਗਈ।
ਹਾਂ, ਆਪਾਂ ਤਾਂ ਝੂਠ ਮਾਰਨਾ ਹੀ ਨਹੀਂ।
ਇਹ ਆ ਗਈ, ਖੁੱਲ ਗਈ ਵੀਰੇ ਕੱਟੀ। ਦੇਖੋ ਜੀ, ਮੀਣੀ ਸਿੰਗਾਂ ਤੋਂ ਪ੍ਰੋਪਰ ਮੀਣੀ ਆ। ਇੱਕ ਤਾਂ ਨਾਰਮਲ ਹੁੰਦੇ ਪੂਰੇ ਐਨ ਸਿੰਗ ਥੱਲੇ ਨੂੰ ਕੀਤੇ ਹੋਏ ਨੇਗੇ। ਇੱਥੋਂ ਤੁਸੀਂ ਆਹ ਕੱਟੀ ਫੇਰ ਦੇਖ ਲਓ ਜੀ, ਨੀਲੀ ਰਾਵੀ। ਤੇ ਪੰਜ ਕੱਟੀਆਂ ਬਾਈ ਕੋਲੇ, ਦੋ ਨੀਲੀ ਰਾਵੀ ਚ ਆ ਗਈਆਂ, ਜਿਨ੍ਹਾਂ ਦੇ ਚਾਰੇ ਪੈਰਾਂ ਦੇ ਮਾੜਾ ਮਾੜਾ ਨਿਸ਼ਾਨ ਹੈਗੇ ਨੇਗੇ। ਅੱਖਾਂ ਪਿਓਰ ਨੀਲੀਆਂ ਨੇਗੀਆਂ ਤੇ ਕੱਟ ਫੇਸ ਜੀਭ ਗੁਲਾਬੀ ਹੋਊਗੀ। ਦੋ ਬੱਚੇ ਤੁਹਾਨੂੰ ਛੋਟੇ ਮਿਲ ਜਾਣਗੇ ਜਮਾਂ ਨਾਰਮਲ 7 8 8 9 ਮਹੀਨੇ ਲਗਭਗ ਜੀ। ਤੇ 5 ਨੰਬਰ ਤੇ ਜਿਹੜੀ ਕੱਟੀ ਹੈਗੀ ਮੀਣੀ, ਤੁਹਾਨੂੰ ਮੈਂ ਇੱਥੋਂ ਨੇੜੇ ਇੱਕ ਫੇਸ ਅੰਗ ਦਿਖਾ ਦਿੰਦਾ।
ਝੋਲੀ ਦਿਖਾ ਬਾਈ, ਕਿੰਨੀ ਠੰਡੀ ਆ ਨੇ।
ਸਿੰਗ ਦੇਖ ਸਕਦੇ ਹੋ। ਇੱਥੇ ਝੋਲੀ ਦੁਬਾਰਾ ਫੇਰ ਦੇਖ ਲਓ ਜੀ, ਝੋਲੀ ਜੀ ਬਹੁਤ ਸੋਹਣੀ ਥਣ। ਪੰਜ ਕੱਟੀਆਂ। ਬਾਈ ਦਾ ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। 97791-59511 ਬਾਈ ਦਾ ਮੋਬਾਈਲ ਨੰਬਰ ਹੈ। ਸੋ ਪੰਜਾਂ ਕੱਟੀਆਂ ਜਿਹੜੀ ਤੁਹਾਨੂੰ ਪਸੰਦ ਆਉਂਦੀ, ਸੋ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।